ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਜਿਹੜਾ ਇਹਨੂੰ ਅਪਡੇਟ ਕੀਤਾ ਨਸ਼ਾ ਛੁਡਾਊ ਕੇਂਦਰ ਨੂੰ, ਲਗਭਗ ਅੱਠ ਲੱਖ ਅਠਾਹਠ ਹਜ਼ਾਰ ਰੁਪਈਆ ਅ, ਜਿਹੜਾ ਇੱਥੇ ਲੱਗਾ, ਇਹਨੂੰ ਇੱਥੇ ਇਨਵੈਸਟ ਕੀਤਾ। ਔਰ ਇਹਦੇ ਅੰਦਰ ਅ, ਜਿਹੜੇ ਦਾਖਲ ਨੇ ਮਰੀਜ਼, ਅ, ਉਹਨਾਂ ਦੇ ਲਈ ਵੱਖ-ਵੱਖ ਤਰ੍ਹਾਂ ਦੀ ਜਿਹੜੀ ਫੈਸਿਲਿਟੀਆਂ ਨੇ ਅ, ਉਹ ਕਾਇਮ ਕੀਤੀਆਂ ਗਈਆਂ ਨੇ। ਔਰ ਪਹਿਲੀ ਵਾਰ ਆ ਕਿ ਇੱਥੇ ਅ, ਉਹਨਾਂ ਦੇ ਲਈ ਜਿੱਥੇ ਖਾਣੇ ਦਾ ਅ, ਚੰਗਾ ਬੰਦੋਬਸਤ ਹੈ ਅ, ਜਿਹੜਾ ਮ- ਲਗਾਤਾਰ ਹੀ ਚੱਲ ਰਿਹਾ। ਔਰ ਨਵੇਂ ਅ, ਜਿਹੜੇ ਆ ਉਹ ਦਸ ਬੈੱਡ ਹੋਰ, ਪਹਿਲੋਂ ਦਸ ਬੈੱਡ ਦਾ ਸੀਗਾ, ਦਸ ਬੈੱਡ ਹੋਰ ਲਾਏ ਆ, ਇਹਨੂੰ ਅ, ਵੀਹ ਬੈੱਡ ਦਾ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਹੈ, ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਅ, ਮਤਲਬ ਉਹ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇੱਥੇ ਸਿਵਲ ਹਸਪੀਟਲ ਦੇ ਅੰਦਰ ਉਹ ਆ ਰਹੇ ਨੇ, ਪਹਿਲਾਂ ਨਾਲੋਂ ਜ਼ਿਆਦਾ ਆ ਰਹੇ ਆ। ਔਰ ਇੱਥੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਪਲਾਈ ਲਾਈਨ ਆ ਉਹ ਉਹ ਟੁੱਟੀ ਆ। ਸੋ ਇੱਥੇ ਸਾਰੇ ਅ, ਇੰਤਜ਼ਾਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ। ਇੱਥੇ ਬਕਾਇਦਾ ਐਲ ਈ ਡੀ ਲਗਾਈ ਗਈ ਹੈ ਵੱਡੀ, ਟ੍ਰੈਡਮਿਲ ਦਾ ਵੀ ਇੱਥੇ ਅ, ਬੰਦੋਬਸਤ ਕੀਤਾ ਗਿਆ ਔਰ ਸਾਈਕਲਿੰਗ ਦਾ ਕੀਤਾ ਗਿਆ। ਤਰ੍ਹਾਂ ਤਰ੍ਹਾਂ ਦੇ ਅ, ਜਿਹੜੀਆਂ ਉਹ ਅ, ਵਿਅਸਤ ਰੱਖਣ ਦੇ ਲਈ ਜਾਂ ਉਹਨਾਂ ਦੀ ਤੰਦਰੁਸਤੀ ਦੇ ਲਈ ਸਰੀਰਕ ਤੇ ਮਾਨਸਿਕ ਰੂਪ ਦੇ ਵਿੱਚ ਉਹ ਇੰਸਟਰੂਮੈਂਟ ਇੱਥੇ ਲਾਏ ਗਏ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦ੍ਰਿੜ ਸੰਕਲਪ ਹੈ ਕਿ ਕਿਸੇ ਵੀ ਤਰ੍ਹਾਂ ਦੇ ਅ, ਜਿਹੜੇ ਉਹ ਸਪਲਾਇਰ ਨੇ ਉਹ ਬਖਸ਼ੇ ਨਹੀਂ ਜਾਣਗੇ। ਆਉਣ ਵਾਲੇ ਦਿਨਾਂ 'ਚ ਹੋਰ ਅ, ਵੱਡੀਆਂ ਅ, ਤਿਆਰੀਆਂ ਸਰਕਾਰ ਕਰ ਰਹੀ ਹੈ। ਪੰਜਾਬ ਨੂੰ ਅ, ਨਸ਼ਾ ਮੁਕਤ ਵੀ ਕਰਾਂਗੇ, ਰੰਗਲਾ ਪੰਜਾਬ ਬਣਾਵਾਂਗੇ।